ਰਸਤੇ ਜਿਹੜਾ ਵੀ ਵਿਆਹ ਆ ਗਿਆ ਕਾਕੇ,
ਬਸ ਵੜ ਜਾਣਾ ਵਿਆਹ, ਦੇਖਣਾ ਨਹੀਂ ਕਿਹਦਾ, ਕੁੜੀ ਦਾ, ਮੁੰਡੇ ਦਾ, ਜਿਹਦਾ ਮਰਜ਼ੀ ਹੋਵੇ।
ਜਿਹਦਾ ਮਰਜ਼ੀ ਹੋਵੇ।
ਕਹਿੰਦੇ ਪੈਲਸ ਮਿਲ ਗਿਆ ਵਾ ਤੇ ਤਿਆਰੀਆਂ ਸ਼ੁਰੂ ਨੇ, ਦੇਖੀ ਜਾਓ ਅੱਗੇ ਅੱਗੇ ਕੀ ਬਣਦਾ। ਸੱਜਣਾ
ਲਓ ਜੀ ਪਹੁੰਚ ਚੁੱਕੇ ਆ, ਆ ਜਾਓ ਗਾਇਸ,
ਘੜੀ ਚੈੱਕ ਕਰੋ ਪਹਿਲਾਂ, ਘੜੀ ਚੈੱਕ ਕਰੋ ਗਾਇਸ, ਬਾਹਰਲੀ ਆ, ਮੈਂ ਦੱਸਦਾ ਨਹੀਂ,
ਰੋਲੈਕਸ ਦੇਖ ਨਾ ਲਵੇ, ਬਸ ਨਾ ਹੀ ਕੋਈ ਪੁੱਛ ਲਵੇ।
ਸਮਝ ਲੱਗ ਜਾਣੀ ਉਹਨਾਂ ਨੂੰ।
ਅੱਛਾ
ਕੌਨਫੀਡੈਂਸ
ਚੱਕ ਦੋ ਕੰਮ ਨੂੰ, ਛੇਤੀ ਛੇਤੀ ਨਿਕਲੀਏ ਫਿਰ।
ਕਾਕੇ ਇੱਥੇ ਹੜਦੇ ਨੇ ਚੋਬਰ
ਆਰਡਰ ਦੇ ਦੇ ਮੰਗਾਉਂਦੇ ਪੈਣੇ, ਜੁੱਤੀਆਂ ਖਾਓਗੇ ਸਾਲੇ ਤੁਸੀਂ ਸਾਰੇ, ਦੇਖੀ ਜਾਓ।
ਘਰੇ ਸਾਲਿਆਂ ਨੂੰ
ਕਾਕੇ।
ਹਮ ਲੜਕੇ ਕੇ ਭਾਈ ਹੈ, ਹਮ ਲੜਕੇ ਕੇ ਭਾਈ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਇੱਕੋ ਲਖਤ ਬਾਈ ਜੀ ਛੋਟਾ ਜਿਹਾ ਪਲਾਨ ਬਣਿਆ ਵਾ, ਤੇ ਗੱਲ ਪਲਾਨ ਇਹ ਆ ਕਿ ਹੁਣ ਜਿਹੜਾ ਰਸਤੇ 'ਚ ਵਿਆਹ ਆ ਗਿਆ, ਅਸੀਂ ਜਾ ਰਹੇ ਹਾਂ ਹਰਿਆਣੇ ਵੱਲ। ਰਸਤੇ ਜਿਹੜਾ ਵੀ ਵਿਆਹ ਆ ਗਿਆ ਕਾਕੇ,
ਬਸ ਵੜ ਜਾਣਾ ਵਿਆਹ, ਦੇਖਣਾ ਨਹੀਂ ਕਿਹਦਾ, ਕੁੜੀ ਦਾ, ਮੁੰਡੇ ਦਾ, ਜਿਹਦਾ ਮਰਜ਼ੀ ਹੋਵੇ।
ਜਿਹਦਾ ਮਰਜ਼ੀ ਹੋਵੇ ਤੇ ਵੜ ਜਾਣਾ ਕਸਮ ਵਾਲੋ। ਇਹ ਅੱਜ ਅਕਸਰ ਪੂਰਾ ਬਣੇ ਰਹੇ, ਨਜ਼ਾਰਾ ਫੁੱਲ ਆਊਗਾ, ਗਰੰਟੀ ਲੈਣਾ। ਸਾਨੂੰ ਕੁਝ ਨਹੀਂ ਪਤਾ ਬੰਦੇ ਕਿਹੜੇ ਹੋਣਗੇ, ਜੋ ਮਰਜ਼ੀ ਹੋਵੇ, ਜਿਹਦਾ ਮਰਜ਼ੀ ਵਿਆਹ ਹੋਵੇ ਯਾਰ।
ਉਹ ਉਹ ਘਰ ਵਾਲਾ ਦੇਖਾਂਗੇ, ਪੈਲਸ ਵਾਲਾ, ਪੈਲਸ ਵਾਲਾ ਦੇਖਾਂ ਘਰ ਵਾਲਾ।
ਪੈਲਸ ਵਾਲਾ ਦੇਖਦੇ ਸਾਲੋ, ਘਰ ਵਾਲੇ ਕੁਝ ਖਾ ਪੈਲਸ ਵਾਲਾ ਦੇਖਣਾ ਵਾ।
ਹਾਂ, ਪੈਲਸ ਘਰ ਵਾਲਾ ਕਹਿ ਹੋ ਗਿਆ, ਪੈਲਸ ਵਾਲਾ ਦੇਖਾਂਗੇ ਹੋਰ ਕਹਿਣਾ।
ਤੇ ਕੱਪੜੇ ਸਾਡੇ ਕੋਲ ਪਏ ਨੇ, ਪਰਮਾਤਮਾ ਕਸਮ ਨਾਲ ਗੱਡੀ 'ਚ ਕੱਪੜੇ ਪਏ ਹੋਏ ਨੇ, ਤੇ ਅਸੀਂ ਵੜ ਜਾਣਾ, ਦੇਖੀ ਜਾਊਗਾ।
ਹਾਂ ਹਾਂ
ਹੁਣ ਆਪਾਂ ਵਿਆਹ 'ਚ
ਜੂਏ ਪੈਂਟ ਨਾ ਚੱਕ ਲਈ ਮੇਰੀ ਆ ਉਹ ਪੈਂਟ, ਪੈਂਟ ਮੈਂ ਪਾਉਣੀ ਆ, ਸੱਪ ਨਾ ਗਾੜੀ।
ਬੈਲਟ ਬੁੱਲ ਸਾਰਾ ਕੁਝ ਮੰਗ ਮੁੰਗ ਲਿਆ ਇੱਕ ਦੂਜੇ ਦਾ, ਤੇ ਹੁਣ ਪੱਕਾ ਗਰੰਟੀ ਸਾਡਾ ਇੱਕੋ ਲੱਖ ਤੇ ਪ੍ਰੋਗਰਾਮ ਬਣਿਆ ਬਾਈ ਕਿ ਵਿਆਹ 'ਚ ਵੜ ਜਾਣਾ।
ਹਾਂ
ਤੇ ਮੇਰਾ ਭਰਾ ਬਣ ਕੇ ਤੁਸੀਂ ਬਣੇ ਰਹੋ, ਨਜ਼ਾਰਾ ਫੁੱਲ ਆਊਗਾ ਤੁਹਾਡੇ ਸਾਹਮਣੇ, ਸਾਰਾ ਚਲਾਵਾਂਗੇ। ਹੁਣ ਆਪਾਂ ਸਿੱਧਾ ਮਿਲਾਂਗੇ ਪੈਨਲ ਪੁਲਿਸ, ਜਿਹੜਾ ਮਰਜ਼ੀ ਹੋਵੇ ਸਾਰਾ ਰੋਡ ਤੇ ਹੋਣਾ ਚਾਹੀਦਾ। ਬਸ ਲਵ you ਸਾਲਿਓ।
ਓਏ ਧਿਆਨ ਰੱਖਿਓ ਇੱਧਰ ਉੱਧਰ ਓਏ।
ਮੇਰੀ ਗੱਲ ਸੁਣੋ ਸਾਲਿਓ, ਐ ਸ਼ੱਕ ਨਹੀਂ ਕਰਾਉਣਾ ਕਿ ਜਾਲੀ ਆ, ਬਸ ਸਾਡਾ ਘਰ ਦਾ ਹੀ ਵਿਆਹ ਵਾ, ਠੀਕ ਆ।
ਹਾਂ ਹਾਂ ਹਾਂ, ਮੁੰਡੇ ਵੱਲੋਂ ਹੀ ਕਹਿਣਾ, ਠੀਕ ਆ, ਸਾਰੇ ਦੱਸਣਾ ਗੱਲ।
ਬਾ ਮੁੰਡੇ ਮੁੰਡੇ ਵੱਲੋਂ ਕਹਿਣਾ ਵਾ
ਹਾਂ ਮੁੰਡੇ ਅਗਲਾ ਹੀ ਨਾ ਕਹੇ ਬਰਾਤ ਤਾਂ ਸਾਲੇ ਆਈ ਨਹੀਂ, ਤੁਸੀਂ ਇਕੱਲੇ ਹੀ ਆ ਗਏ।
ਮੁੰਡਿਆਂ ਦੇ ਨਹੀਂ ਪੁੱਛ ਲਿਆ ਕਿਸੇ ਨੇ।
ਕਰ ਕੁਛ, ਭੈਣ ਚੋ ਵਿਆਹ ਹੀ ਨਹੀਂ ਮਿਲਦਾ ਪਿਆ ਕੋਈ ਤਕੜਾ।
ਓਏ ਗੂਗਲ ਤੇ ਸਰਚ ਕਰ ਵਿਆਹ ਕਿੱਥੇ ਕਿੱਥੇ ਆ,
ਲਿਖੋ
ਪੈਲਸ ਵਾਲਾ, ਪੈਲਸ ਵਾਲਾ ਦੇਖੀ ਆ, ਮਾੜਾ ਤੀ ਲੜਾ ਦੇਖ ਲਈ ਭੈਣ ਚੋ, ਉੱਥੇ ਤਾਂ ਆਪਣੇ
ਮਾੜਾ ਦੇਖ ਦੇਖ ਭੈਣ ਕੋਈ ਪੈਲਸ ਪੂਲਸ।
ਤੇ ਯਾਰ ਗੂਗਲ ਤੇ ਕਿੱਥੇ ਦੇਖਣਾ ਵਾ?
ਜੋਗਾ ਵਾਲੀ ਮਸਾਂ ਆਉਣਾ ਵਾ। ਹੈਂ
ਇਹਦੇ ਇਹਦੇ ਕਰਕੇ ਮੈਨੂੰ ਲੱਗਦਾ ਆਪਾਂ ਨੂੰ ਕੱਢਣਗੇ ਯਾਰ, ਕੀ ਪਾਈ ਫਿਰਦਾ ਪੀਲੀ
ਨੇਸ਼ੀ ਆ ਮੈਂ, ਨੇਸ਼ੀ ਤੇਰੇ ਕਰਕੇ ਕੱਢਣਗੇ ਭਰਾਵਾ।
ਨੇਸ਼ੀ ਆ ਕੀ ਆ ਤੂੰ,
ਪੀਲਾ।
ਨੇਸ਼ੀ ਆ ਨੇਸ਼ੀ।
ਨਿਆ ਟੈਂਪੂ ਆ ਤੂੰ। ਬਸ ਬਾਈ ਜਾ ਰਹੇ ਆ ਯਾਰ, ਕੋਈ ਮਿਲ ਜੇ ਬਸ। ਅੱਜ ਬਈ ਬਣੇ ਰਿਓ, ਲਵ you all ਆ, ਤੇ ਬਣੇ ਰਿਓ, ਘੈਂਟ ਕੰਮ ਹੂੰ ਪੂਰਾ ਓਕੇ ਵਾਲਾ, ਐ ਨੀ ਕਿ ਫੁੱਦੂ ਪੜਾਕਾ ਕੰਮ ਕੇ ਨੀ ਕਾਕੇ।
ਹੋਰ ਕੀ, ਮੈਂ ਤਾਂ ਪਹਿਲੇ ਲੱਗਦਾ ਵੀ ਵਿਆਹ 'ਚ ਚੱਲਿਆ।
ਤੇ ਆ ਥੱਲੋਂ ਨੀ ਨਾ ਲੱਗਦਾ ਭਾਈ, ਲੋਅਰ ਪਾਈ ਆ ਜਿਹੜੀ
ਰੇਟ ਹੀ ਦਿਖਾਉਣਾ,
ਅੰਦਰ ਅਸੀਂ ਲੱਗਦੇ ਆ।
ਜਿਹੜੀ ਚਾਰ ਸੌ ਵਾਲੇ ਆਏ ਦੋ ਲੈ ਕੇ ਪਾਈ ਆ। ਬਾਕੀ ਪੈਲਸ ਆਉਂਦਾ ਰੇਟ ਨਹੀਂ, ਚੱਲ ਕੋਈ ਨੀ।
ਰੇਟ ਨਹੀਂ ਸੀ ਦੱਸਣਾ ਯਾਰ, ਰੇਟ ਨਹੀਂ ਚੌਦਾਂ ਸੌ ਸੀ, ਭੁਲੇਖਾ ਲੱਗ ਗਿਆ, ਚਾਰ
ਰੇਟ ਵੀ ਦੱਸ। ਚਾਰ
ਚਲੋ ਜੀ ਬਾਕੀ ਮਿਲਦੇ ਆ ਬਾਈ ਯਾਰ, ਪੈਲਸ ਆ ਜਾਵੇ ਕੋਈ ਘੈਂਟ ਜਿਹਾ, ਫਿਰ ਉਹ 'ਚ ਜਾਈਏ ਤੇ ਫਿਰ ਦੱਸਿਆ ਤੁਹਾਨੂੰ ਖਾ ਪੀ ਕੇ ਕੀ ਹੁੰਦਾ ਕੀ ਨਹੀਂ।
ਸੌ ਕਹਿੰਦਾ ਗਾਇਸ।
ਤੁਸੀਂ ਵੀ ਕਰ ਸਕਦੇ ਹੋ ਟਰਾਈ, ਫਿਰ ਦੱਸਾਂਗੇ ਰੂਲ ਨਾਲ ਕੀ ਹੁੰਦੇ ਨੇ। ਉਹ ਕੰਪੀਟੀਸ਼ਨ ਕੰਪੀਟੀਸ਼ਨ ਨਹੀਂ ਜਾਣਾ, ਕੌਨਫੀਡੈਂਸ ਪੂਰਾ ਚਾਹੀਦਾ ਹੁੰਦਾ ਵਾ,
ਹਾਂ
ਓਵਰ ਕੌਨਫੀਡੈਂਸ
ਉਹ ਨਹੀਂ ਓਵਰ ਨਹੀਂ, ਓਵਰ ਨਹੀਂ ਕੌਨਫੀਡੈਂਸ ਬਈ।
ਓਏ ਓਵਰ ਨਹੀਂ ਚਾਹੀਦਾ,
ਹਾਂਜੀ ਵੀਰੇ, ਹਾਂਜੀ ਵੀਰੇ, ਹੋਰ ਵੀਰੇ ਠੀਕ ਠਾਕ ਹੋ? ਕਾਇਮ ਸਰ, ਐ ਬੋਲਣਾ ਹੱਥ ਮਿਲਾ ਕੇ।
ਆਪਾਂ ਸਟੇਜ ਤੇ ਵੀ ਚੜਨਾ, ਪੈਸੇ ਵੀ ਵਾਰਨੇ,
ਤੇਰੀ ਭੈਣ ਦੀ ਪੈਸੇ ਮਾਰਨੇ ਆ ਭੈਣ ਚੋਦ, ਜੇ ਪੈਸੇ ਹੁਣ ਤਾਂ ਖਾਣ ਵਾਲੀ ਆ ਕਿਤੇ ਰੁੱਕ ਕੇ।
ਤੇ ਤੇ ਸਾਲੇ ਪੈਸੇ ਲੁੱਟਣੇ ਕਿ ਪੈਸੇ ਲੁੱਟਣੇ ਆ,
ਉਹ ਪੰਜਾਹ ਰੁਪਏ ਵਾਰ ਦਾਂਗੇ, ਹੌਲੀ ਜਿਹੀ ਚੱਕ ਵੀ ਲਵਾਂਗੇ ਥੋੜੇ ਪੈਸੇ।
ਕਿ ਪੈਸੇ ਲੁੱਟਣੇ ਆ ਹੈ। ਲਓ ਜੀ, ਕਹਿੰਦੇ ਪੈਲਸ ਮਿਲ ਗਿਆ ਵਾ ਤੇ ਤਿਆਰੀਆਂ ਸ਼ੁਰੂ ਨੇ, ਦੇਖੀ ਜਾਓ ਅੱਗੇ ਅੱਗੇ ਕੀ ਬਣਦਾ, ਦੇਖੀ ਜਾਓਗੇ।
ਜੁੱਤੀਆਂ ਪਵਾਓਗੇ ਸਾਲਿਓ ਤੁਸੀਂ ਬਸ।
ਜੁੱਤੀਆਂ ਨਹੀਂ ਪੈਂਦੀਆਂ, ਹਾਰ ਪੈਣਗੇ ਜੁੱਤੀਆਂ।
ਇਹਦੇ ਕਾਕਾ ਵੀ ਤਿਆਰ ਹੋ ਰਿਹਾ, ਦੇਖੋ।
ਇਹ ਅੱਗੇ ਬੇਇੱਜ਼ਤੀ ਕਰ ਰਿਹਾ ਯਾਰ।
ਇਹਦੇ ਕਾਕਾ ਵੀ ਬੈਠਾ, ਕਹਿੰਦੇ ਕਾਕਾ ਵੀ ਬੈਠਾ, ਕਹਿੰਦੇ
ਲੋਕ ਲਾ ਲੈਣੇ ਅੰਦਰੋਂ।
ਕਹਿੰਦੇ ਮੇਰੇ ਵੀਰੋ ਮੇਰੀ ਗੱਲ ਸੁਣ ਲਓ, ਚੱਕ ਦੇਣਾ ਕੰਮ ਫੱਟੇ, ਸਾਨੂੰ ਪਤਾ ਸੀ ਵਿਆਹ ਆ ਜਾਣਾ, ਸੀਜ਼ਨ ਚੱਲਦਾ।
ਪੈਂਟ ਪੈਂਟ ਬਦਲੀ ਜਾਂਦਾ ਵਾ। ਆਏ ਹਾਏ, ਜਿਵੇਂ ਤੂੰ ਦੱਸ ਫਿਰ ਕੀ ਕਹਿਣਾ ਚਾਹੇਗਾ?
ਠੰਡਾ ਓਏ, ਬੂਟ ਸਾਫ ਕਰਨ ਲੱਗਿਆ ਉਸਤਾਦ ਆਪਾਂ।
ਓਹੋ, ਪੈਰ ਸੁੱਧਰ ਹੈ ਜੀ, ਪੈਰ ਸੁੱਧਰ ਹੈ ਜੀ ਸਾਹਮਣੇ, ਬਸ ਮਿਲ ਗਿਆ ਵਾ।
ਉਧਰੋਂ ਵਾਚ ਦੇ ਵਾਚ। ਬਾਈ ਹੁਣੀ ਆ ਗਏ ਨੇ।
ਮਿਲ ਗਿਆ ਪੈਲਸ। ਹੁਣ ਦੇਖੋ ਜਨਪੁਰ ਜਾਂ
ਲਾਲਾ ਲਾਲਾ ਹੋਣੀਆਂ ਕਹਿੰਦੇ
ਜਾਂ ਰੱਜਾਂਗੇ ਤੇ ਜਾਂ ਕੱਪੜੇ ਲੈ ਕੇ ਆਏ ਆ ਅਸੀਂ।
ਜਾਂ ਖਾਵਾਂਗੇ।
ਦੋਨੇ ਦਾ
ਕਹਿੰਦਾ ਕਹਿੰਦਾ ਪ੍ਰੈਸ ਹੈਗੀ ਆ।
ਪ੍ਰੈਸ ਚਾਹੀਦੀ।
ਪ੍ਰੈਸ ਪ੍ਰੈਸ ਚਾਹੀਦੀ ਆ।
ਇੱਥੋਂ ਕਿੰਨਾ ਕਿਲੋਮੀਟਰ ਹੋਊਗਾ ਜੀ ਪ੍ਰੈਸ ਵਾਲਾ?
ਪ੍ਰੈਸ ਆ ਜਾ ਲੈ ਲੈ ਜਾ ਨਾਲ।
ਕਿੱਥੇ ਕੁ ਹੋਊਗਾ ਜੀ ਪ੍ਰੈਸ ਵਾਲਾ?
जेब का प्रेस करना है, बढ़ प्रेस करना है,
ਹਾਂਜੀ,
जेब का करना है उसका उसका
ਇਹ ਕਰਨੀ ਹੈ ਪ੍ਰੈਸ ਯਾਰ ਦੇਖੋ ਕੁਦਾਨ
ਇਹ
कुलाना उरे को प्रेस।
ਹੋਰੇ ਨਹੀਂ ਹੈ ਅੱਗੇ ਨਾ ਤੂੰ ਚੱਲ ਛੱਡ ਪਰੇ, ਬੱਟ ਸੋਹਣੇ ਲੱਗਦੇ ਪਏ ਆ।
ਕਿੰਨਾ ਕੁ ਦੂਰ ਹੈ ਜੀ? ਬੱਟ ਸੋਹਣੇ ਲੱਗਦੇ ਵੇ।
ਉਹ ਬੱਟ ਵੀ ਵਧੀਆ ਲੱਗਦੇ ਆ, ਬੱਟ ਤੇ ਸੋਹਣੇ ਲੱਗਦੇ ਆ।
ਛੇ ਕਾਕੇ ਤੂੰ ਤੁਰ ਕੇ ਕਰਾਇਆ ਜਾਨੂੰ, ਅਸੀਂ ਖਾ ਲੈਨੇ ਆ ਵਿਆਹ।
ਸਾਲਿਆ ਤੁਰ ਕੇ ਹੀ ਆਇਆ।
ਲਓ ਜੀ, ਰੈਡੀ ਸਟੈਡੀ ਹੋ ਗਏ। ਉਹ ਸਾਲਿਓ ਲੋਰ ਚ ਹੀ ਹੁਣ।
ਲੋਅਰ ਲੋਅਰ ਚ ਹੀ ਜਾਣਾ।
ਤੇ ਅੱਗੇ ਵੀ ਲੋਰ ਤੇ ਦੇਖਿਆ ਵਿਆਹ
ਮੈਂ ਪਹਿਲਾਂ ਦੱਸ ਦੇ, ਮੈਂ ਵੀ ਲੋਅਰ ਹੀ ਪਾਇਆ ਹੁੰਦਾ ਜੀ।
ਤੇ ਤੇਰੀ ਲੋਰ ਪਈ ਆ ਮਗਰ।
ਉਹ ਨਹੀਂ ਨਾ ਪਾਉਣੀ, ਉਹ ਪਾ ਕੇ ਤਾਂ ਫਿਰ ਲੋਕਾਂ ਨੇ ਕਹਿਣਾ ਪਲੇਟਾਂ ਚੱਕ ਓਏ।
ਤੈਨੂੰ ਕਿਹੜਾ ਦੇਖਣਾ
ਪਲੇਟਾਂ ਚੈੱਕ ਓਏ। ਕਾਕੇ ਵੈਸੇ ਤੈਨੂੰ ਕਿਹੜਾ ਦੇਖਣਾ ਕਿਸੇ ਨੇ, ਜਿਵੇਂ ਦੀ ਗੱਲ ਸਹੀ ਆ ਓਏ।
ਕਾਕੇ?
ਜੇ ਉਹ ਪਲੇ ਜੇ ਉਹ ਲੋਅਰ ਪਾ ਲਈ ਫਿਰ ਸਾਰਾ ਤੈਨੂੰ ਪਤਾ ਹੀ ਆ।
ਕੀ ਪਤਾ।
ਕਹਿਣਾ ਮੈਨੂੰ ਹੀ ਸਮਝੀ ਜਾਣਾ ਤੂੰ ਯਾਰ।
ਫੇਰ ਕਾਕੇ ਦੇ ਉਹ ਗਾਣਾ ਵੱਜਣਾ
ਲਓ ਜੀ, ਘੜੀ ਚੈੱਕ ਕਰੋ ਪਹਿਲਾਂ, ਘੜੀ ਚੈੱਕ ਕਰੋ ਗਾਇਸ, ਬਾਹਰਲੀ ਆ, ਮੈਂ ਦੱਸਦਾ
ਪਹੁੰਚ ਚੁੱਕੇ ਆ, ਆ ਜਾਓ ਗਾਇਸ।
ਰੋਲੈਕਸ, ਰੋਲੈਕਸ ਹੈ।
ਨਹੀਂ ਕਿਸੇ ਨੂੰ, ਸ਼ੋਅ ਆਫ ਨਹੀਂ ਹੈਗਾ। ਆ ਜਾਓ ਓਏ, ਪਤਾ ਨਾ ਲੱਗੇ, ਠੀਕ ਆ? ਐਵੇਂ ਤੁਰੋ ਜਿਵੇਂ ਬਰਾਤੀ ਹੁੰਦੇ ਹੋ। ਭਾਵੇਂ ਬਰਾਤ ਤਾਂ ਖਾਸੀ ਹੈ, ਬਰਾਤ ਤਾਂ ਖਾਸੀ ਆਈ ਹੋਈ ਹੈ।
ਚੁੱਪ ਕਰੋ, ਚੁੱਪ ਕਰ, ਸਿਕਿਉਰਿਟੀ ਗਾਰਡ ਬੈਠੇ, ਚੁੱਪ ਕਰ।
ਇਹ ਕਾਰਡ ਕੂਡ ਨਾ ਨਾ ਵਿੱਚ ਉਹਦੇ।
ਵਾਹ ਜੀ ਵਾਹ। ਉਹ ਭੈਣ ਚੋਦ ਮੈਨੂੰ ਲੱਗਦਾ ਓਹੋ ਉਹ ਫੋਨ
ਲਾੜਾ ਖੜਾ ਜੀ ਉਧਰ, ਲਾੜਾ ਖੜਾ ਜੀ। ਲਓ ਜੀ, ਕਹਿੰਦੇ ਵੜ ਗਿਆ ਵਿਆਹ 'ਚ,
ਚੁੱਪ ਕਰ ਓਏ, ਚੁੱਪ ਕਰ।
ਕੋਈ ਦੇਖ ਨਾ ਲਵੇ ਬਸ, ਨਾ ਹੀ ਕੋਈ ਪੁੱਛ ਲਵੇ।
ਸਮਝ ਲੱਗ ਜਾਣੀ ਉਹਨਾਂ ਨੂੰ।
ਅੱਛਾ ਫਿਰ ਬੰਦ ਬੰਦ ਕਰਦਾ ਫਿਰ।
ਕੌਨਫੀਡੈਂਸ ਰਹੋ। ਨਹੀਂ ਨਹੀਂ, ਕੋਈ ਨੀ, ਚੱਲਣ ਦੇ, ਚੱਲਣ ਦੇ।
ਹੂੰ ਨਹੀਂ ਨਹੀਂ ਬਣਾ ਆਪਾਂ ਉਹ ਦੇਖਦੇ ਆ।
ਉਹ ਅੰਕਲ ਜਿਹਾ ਜਿਹੜਾ ਲੰਘਿਆ ਨਾ ਕੋਲੋਂ, ਉਹ ਤੇ ਸ਼ੱਕ ਆ, ਉਹ ਨਾ ਬੋਲੇ।
ਨਹੀਂ ਬੋਲਣਾ ਕਿਸੇ ਨੇ ਨਹੀਂ ਗਾ, ਕੋਈ ਨਹੀਂ, ਚੱਕ ਚਲੋ ਕੰਮ ਨੂੰ ਜਾ ਰਹੇ ਆ ਤੇ ਨੱਚ ਕੇ ਵੀ ਜਾਣਾ ਆਪਾਂ।
ਹਾਂ, ਵੱਧ ਨਾ ਖਾਇਓ, ਰੌਲਾ ਨਾ, ਐ ਸ਼ੋਅ ਨਾ ਕਰੋ, ਚਿਕਨ ਮੰਗਾ ਲਿਆ।
ਹਾਂ ਹਾਂ, ਗਾਹ ਪਾ ਕੇ ਜਾਣਾ ਪੂਰਾ ਜੀ, ਠੀਕ ਆ। ਪੈਸੇ ਲੁੱਟਣੇ ਆ ਮੈਂ ਕਾਕੇ।
ਹੌਲੀ ਖਾਣਾ ਉਹ ਭਰਾਵਾ।
ਚੱਕੀ ਚੱਲ, ਚੱਕੀ ਚੱਲ, ਸਾਰਾ ਕੁਝ
ਅਸੀਂ ਬਈ ਖਾਵਾਂਗੇ ਚਾਪ, ਚਾਪ ਖਾਵਾਂ।
ਛੱਡਣਾ ਕੁਝ ਨਹੀਂ
ਆਹ ਲੱਗ
ਹੂੰ
ਜੂਏ, ਚੱਕ।
ਅਗਲੇ ਨੂੰ ਸਾਡੇ ਫੁੱਲ ਥੋੜਾ
ਚੱਕ
ਮੈਂ ਖਾਈ ਜਾਣਾ ਵਾ।
ਆਈ ਆਇਆ।
ਬਾਈ, ਜੂਸ ਆ ਗਿਆ, ਰੱਖ ਦੋ ਬਈ। ਦੋਸਤ ਆ ਬਈ ਅਸੀਂ ਮੁੰਡੇ ਦੇ। ਚਾਪ ਹੈ ਕੋਲ? ਚਾਪ ਚਾਪ ਲੈ ਜਾਣ।
ਹਾਂਜੀ
ਚੱਕ ਦੋ ਕੰਮ ਨੂੰ ਛੇਤੀ ਛੇਤੀ, ਨਿਕਲੀਏ ਫਿਰ।
ਕਾਕੇ, ਤੂੰ ਵਿਹਲਾ ਹੀ ਬੈਠਾ ਵਾ, ਤੂੰ ਵਿਹਲਾ ਹੀ ਬੈਠਾ।
ਚਾਰ ਲੈਗ ਖਾ ਕੇ ਬੈਠਾ।
ਚਾਰ।
ਇੱਕ।
ਹੁਣ ਭਾਬੀ ਨੂੰ ਕੀ ਜਵਾਬ ਦੇਣਾ?
ਸਾਲੀ ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਭੈਣ ਦੇ ਯਾਰ?
ਸ਼ਰਮ ਕਾਹਦੀ ਬਾਬੇ, ਆਪਣਾ ਵਿਆਹ, ਆਪਣਾ ਵਿਆਹ,
ਸਾਲੇ ਨੇ ਇਹ ਵੀ ਬੁਲਾ ਲਿਆ, ਕੜਾ ਆਪਣਾ ਪਿਆ ਆ ਚੱਕੋ।
ਆਪਣਾ ਵਿਆਹ ਵਾ ਯਾਰ,
ਤਾਏ ਦੀ ਕੁੜੀ ਦਾ ਵਿਆਹ।
ਨਾਲ ਤਾਂ ਮੁੰਡੇ ਦਾ ਸੀ ਥੋੜਾ ਟਾਈਮ ਪਹਿਲਾਂ।
ਪਹਿਲਾਂ ਮੁੰਡੇ ਦਾ ਗਏ
ਆ ਗਿਆ ਭਰਾ, ਕਿਵੇਂ ਆ? ਠੀਕ ਆ? ਨਾ ਨਾ ਸਾਲਿਆ, ਨਾ ਨਾ ਡੀਜੇ ਨੇ ਸਾਲੇ ਨਹੀਂ ਇੱਧਰ ਸਾਲੇ
ਡੀਜੇ ਤੇ ਨੱਚ ਕੇ ਚੱਲਦੇ ਨੇ। ਉਹ ਕੁੜੀ ਨੂੰ ਤਾਂ ਆ ਲੈਣ ਤੋਂ ਉੱਤੇ ਪੈਸੇ ਕੋਈ ਵਾਰ ਦਾਂਗੇ,
ਵਾਰ ਪੈਸੇ ਵਾਰ ਦਾਂਗੇ।
ਚਲਾ ਕੇ ਲੁੱਟਣੇ ਆਇਆ ਗਿਆ ਕਰਨ।
ਵੀਹ ਤੀਹ ਵਾਰ ਦਾਂਗੇ,
ਸ਼ਗਲੇ ਦੀ ਲੁੱਟਣ ਵਾਲੀ ਆ ਨਾ, ਪੈਸੇ ਵਾਰਨੇ ਆ।
ਮਾਰ ਕੇ ਆਪ ਹੀ ਲੁੱਟ ਲੈਣੇ ਆ।
ਸ਼ਕਲ ਤੇਰੀ ਚਪੇੜਾਂ ਖਾਣ ਵਾਲੀ ਆ। ਉਹ ਜੀ ਕਹਿੰਦੇ ਕਿੱਥੇ ਹਟਦੇ ਨੇ ਚੋਬਰ
ਆਰਡਰ ਦੇ ਦੇ ਮੰਗਾਉਂਦੇ ਪੈਣੇ, ਜੁੱਤੀਆਂ ਖਾਓਗੇ ਸਾਲੇ ਤੁਸੀਂ ਸਾਰੇ, ਦੇਖੀ ਜਾਓ।
ਘਰੇ ਸਾਲਿਆਂ ਨੂੰ ਪਾਣੀ ਨਹੀਂ ਕੋਈ ਦਿੰਦਾ, ਉਹਦੇ ਚੌਲ ਮੰਗਵਾਏ ਨੇ ਆਰਡਰ ਤੇ।
ਕਾਕੇ। ਆ ਲੈ ਪਨੀਰ, ਚੌਲ 'ਚ ਪਨੀਰ ਕਹਿੰਦੇ ਕਾਕਾ ਵੀ ਚੌਲ ਬਣਿਆ ਫਿਰਦਾ।
ਮੈਂ ਘਰ ਮੰਮੀ ਦਾਲ ਉਡੀਕਦੀ ਪਈ ਆ ਤੇ ਪਨੀਰ ਖਾ ਰਿਹਾ ਸਾਲਾ।
ਦੇਖ
ਮੰਮੀ ਦੇ ਫੋਨ ਆਏ ਹੋਏ ਨੇ।
ਦੇਖ ਆਰਡਰ ਆਰਡਰ ਦਿੱਤਾ ਹੈ ਬਾਈ, ਦੇਖੋ ਖਾਂਦੇ ਹੋ
ਦੇਖ ਦੇਖੀ ਜਾਓ ਬਈ ਸਾਰਾ ਕੁਛ। ਲਓ ਜੀ ਕਹਿੰਦੇ ਰੋਟੀ ਵੀ ਆ ਗਈ ਆ।
ਬਾਬਾ ਇਧਰ ਇਧਰ ਇਧਰ। Thank you. ਹਮ ਲੜਕੇ ਕੇ ਭਾਈ हैं, ਹਮ ਲੜਕੇ ਕੇ ਭਾਈ हैं।
ਇਹ ਬਹਿਨ
ਲੜਕੇ ਵੀ ਬਹਿਨ ਹੈ।
ਫੁੱਲ ਦਹਿਸ਼ਤ ਆ ਬਾਈ। ਪਤਾ ਕੀ ਚੱਕਰ ਆ, ਕੌਨਫੀਡੈਂਸ ਹੋਣਾ ਚਾਹੀਦਾ ਬੰਦੇ ਨੂੰ।
ਅੱਖਾਂ 'ਚ ਕੌਨਫੀਡੈਂਸ ਰੱਖੋ
ਬਾਹਰ ਐ ਲੱਗੇ ਕਿ ਲੱਗਦਾ ਪਿਆ ਕਿਵੇਂ ਕਿਵੇਂ ਬੈਠੇ ਹੋਏ ਇਹ ਆ।
ਲਓ ਦੇਖ ਲਓ, ਆ ਦੇਖ ਲਓ ਜੀ,
ਕੌਨਫੀਡੈਂਸ ਦੇਖੋ, ਵਿਚਾਲੇ ਬੈਠੇ ਸਾਰਿਆਂ ਦੇ ਵਿਚਾਲੇ ਬ్రో।
ਦੇਖੀ ਜਾਓ ਤੁਸੀਂ ਸਾਰਾ ਕੁਝ।
ਐਂ ਕਿ ਵੇਟਰ ਨੂੰ ਕੋਲ ਖੜੇ ਰਹੋ ਭਰਾ, ਉੱਧਰ ਵੇਟਰ ਨਹੀਂ ਭਰਾ ਨੇ ਮੇਰੇ, ਮੈਂ ਕੋਲ ਖੜੇ ਰਹੋ। ਇਹ ਦਹਿਸ਼ਤ ਪਾਈ ਹੋਈ ਹੈ ਇਹਨਾਂ ਦੇ, ਇਹਦੇ ਕੋਲ ਕੋਲ ਰਹਿਣਾ। ਐ ਕੌਨਫੀਡੈਂਸ ਤੁਸੀਂ ਬਿਲਟ ਕਰੋ ਤਾਂ ਤੁਸੀਂ ਵੀ ਡੇਲੀ ਫ੍ਰੀ ਰਾਸ਼ਨ ਖਾ ਸਕਦੇ ਹੋ।
ਇਹਨਾਂ ਨੂੰ, ਐ ਚੀਫ ਗੈਸਟ ਨੇ,
ਕੀਪ ਅਪ ਬ్రో, ਬਸ ਪੈਸੇ ਨਹੀਂ ਕਮਾਉਣੇ, ਰਾਸ਼ਨ ਖਾਓ ਵਿਹਲਾ। ਐਵੇਂ ਤਕਨੀਕ ਪੈਸਾ ਲੱਭੋ ਨੇੜੇ ਤੇੜੇ ਜਿੱਥੇ ਵਿਆਹ ਹੋਵੇ। ਚੱਲ ਚੰਗਾ ਵੀ ਕੀਪ ਅਪ। ਆਹ ਦੇਖੋ ਕਿਵੇਂ ਲੱਗੇ ਹੋਏ ਨੇ ਬਾਈ ਹੁਣੀ,
ਜਿਹਦਾ ਵਿਆਹ ਵਾ ਉਹਦੇ ਤੱਕ ਵੀਡੀਓ ਨਾ ਪਹੁੰਚੇ ਬਸ, ਕਦੇ ਘਰੇ ਆਇਆ ਹੋਵੇ।
ਲਓ ਜੀ।
ਦੇਖੋ।
I don't like it bro.
This this one this one this one
No, I don't like it.
ਆਏ Angrezi
No, please stop.
this one this one this one.
Just one.
ਲੌਂਡੇ ਵਾਲੀ ਭਾਸ਼ਾ ਕਦੇ ਬੋਲੀ?
Thank you bro. And ਇੱਧਰ ਕਰ, thank you.
Love you.
Bus only only one one piece. Thank you, I love you.
Angrez
Nothing more please.
Nothing nothing more more piece, nothing more. ਲਓ ਜੀ, ਕਹਿੰਦਾ ਰਸ ਮਲਾਈ, ਰਸਗੁੱਲਾ, ਗੁੱਲੇ, ਗਜਰੇਲਾ ਤੇ ਆਹ ਮਿੱਠੀ ਕੀ।
ਗਾਜਰਾਂ ਦਾ ਬਣਿਆ ਗਜਰੇਲਾ। ਕੀ ਆ ਕੀ ਆ ਗਜਰੇਲਾ ਹੀ ਆ, ਕੀ ਆ ਕੀ ਆ ਗਜਰੇਲਾ ਹੀ ਆ, ਰਸਮਲਾਈ ਆ।
ਲਓ ਜੀ, ਇਹ ਕੌਨਫੀਡੈਂਸ ਬ్రో, ਤੁਹਾਨੂੰ ਮੈਂ ਪਹਿਲਾਂ ਕਿਹਾ ਕੌਨਫੀਡੈਂਸ ਹਾਈ ਰੱਖਿਆ ਕਰੋ। ਤੁਹਾਨੂੰ ਦਸ ਲੋਕਾਂ ਨੂੰ ਯਾਰ
ਰਸਮਲਾਈ ਲੈ ਕੇ ਆਓ।
ਲੈ ਆਰਡਰ ਦੇ ਰਿਹਾ ਸਾਡਾ, ਰਸ ਮਲਾਈ ਲੈ ਕੇ ਆਓ, ਤੁਸੀਂ ਜੁੱਤੀਆਂ ਖਾ ਕੇ ਜਾਓਗੇ।
ਟਿੱਪ ਵੀ ਲੈਣੀ ਆ ਹੁਣ, ਦੇ ਦੀ ਟਿੱਪ ਲੈਣੀ ਉਹਨੂੰ ਦੇ ਦੀ ਬਈ, ਹੈਗੇ ਜੇਬ 'ਚ ਪੈਸੇ?
ਹੈ ਟਿਪ
ਉਹ ਕੀ ਹੁੰਦੀ ਹੈ?
ਉਹ ਜੀ ਉਹ ਤਾਂ ਆਈਸਕ੍ਰੀਮ ਲਗਾ ਦੀ।
ਆਈਸਕ੍ਰੀਮ ਨਾਲ ਐਂਡਿੰਗ ਹੋ ਗਈ ਜੀ ਵਿਆਹ ਦੀ। ਹੁਣ ਬਰਾਤ ਕੱਢਣ ਲੱਗੇ ਨੇ ਹੁਣ, ਮੈਂ ਕਿਹਾ ਚੱਲ ਪਈਏ।
ਐਂਡਿੰਗ ਹੋ ਗਈ ਜੀ। ਪੈਸੇ ਲੁੱਟ ਲਈ, ਪੈਸੇ ਲੁੱਟ ਲਈ
ਸਾਲਿਆ ਕਿਤੇ ਐਂਡ ਤੇ ਆ ਕੇ ਫੜੇ ਜਾਈਏ। ਨਿਕਲੋ ਹੁਣ, ਆਪਾਂ ਜਿਹੜੇ ਕੰਮ ਆਏ ਉਹ ਕਰੀਏ।
ਲਾੜਾ ਲਾੜੀ ਨੂੰ ਮਿਲ ਕੇ ਆਇਆ ਮੈਂ। ਮੈਂ ਕਿਹਾ ਬਾਈ ਆਲ ਦੀ ਬੈਸਟ, ਕਹਿੰਦਾ thank you thank you.
ਜੀ ਮਾਰੀ ਹੋਈ ਆ, ਰਹਿਣ ਦੋ।
ਤੂੰ ਜੀਬਾਂ ਮਾਰਨੋਂ ਨਹੀਂ ਨਾ ਗਿਆ, ਤੇਰੀ ਆਦਤ ਨਹੀਂ ਨਾ ਜਾਂਦੀ ਤੇ ਫਿਰ ਰੱਖੋ ਅੰਦਰ ਸਾਲੇ ਨੂੰ। ਲਓ ਜੀ, ਕਾਕੇ
ਨੀਂਦ ਆਉਣ ਲੱਗ ਗਈ ਲੈਗ ਖਾ ਖਾ ਕੇ।
ਫਰੀ ਦਾ ਰਾਸ਼ਨ ਖਾ ਕੇ ਬਾਈ।
ਮੈਨੂੰ ਐ ਸੀਗਾ ਵੀ ਮਿਲਣਾ ਨਹੀਂ ਵਿਆਹ।
ਐ ਕਾਕੇ ਮੇਰੀ ਗੱਲ ਸੁਣ, ਇਹ ਮਤਲਬ ਹਿੰਟ ਤਾਂ ਦੇ ਬੰਦਿਆਂ ਨੂੰ ਕੀ ਕਰਨਾ ਚਾਹੀਦਾ, ਫਿਰ ਵੀ ਪਤਾ ਤਾਂ ਲੱਗੇ।
ਹਾਂਜੀ। ਬਸ ਯਾਰ, ਤੁਸੀਂ ਚੁੱਪ ਕਰਕੇ ਅੱਖਾਂ 'ਚ ਅੱਖਾਂ ਪਾਉਣੀਆਂ, ਜਿਹੜਾ ਦੇਖੇ ਐ ਲੱਗੇ ਵੀ ਭੈਣ ਚੋ ਤੁਸੀਂ ਉਹ ਮੇਨ ਹੋ।
ਹਾਂ ਆ ਬਸ ਐ ਬਸ ਐ ਹੀ ਕਰਨਾ।
ਐ ਨਾ
ਜਿਵੇਂ ਮੈਂ ਕਿਹਾ ਸੀਗਾ, ਮੈਂ ਕਿਹਾ ਬਈ ਮ- ਮੁੰਡੇ ਵਾਲੇ ਦੇ ਭਰਾ ਆ,
ਹਾਂ, ਬਸ ਸਿੱਧਾ।
ਉਤਲੇ ਉਤਲੇ ਲੈਵਲ ਦੀ ਗੱਲ ਰੱਖਣੀ ਆ।
ਇੱਕ ਨੱਚਣਾ ਨਹੀਂ, ਇੱਕ ਸਟੇਜ ਤੇ ਚੜ੍ਹਨਾ।
ਆਹ ਕੰਮ ਨਹੀਂ ਕਰਨਾ, ਜੇ ਆਹ ਕੰਮ ਕਰਨਾ ਜੁੱਤੀਆਂ ਖਾਓਗੇ, ਫਿਰ ਤੁਸੀਂ ਸਾਨੂੰ ਕਹੋਗੇ ਬਈ ਤੁਹਾਡੇ ਪਲਾਨ ਦੇ ਮੁਤਾਬਕ ਚੱਲੇ ਸੀਗੇ।
ਆਹੋ।
ਆਹ ਇਹ ਕੰਮ ਨਹੀਂ, ਘੜੀ ਘੜੀ ਵਧੀਆ ਬੰਨਣੀ ਕੁੱਟ ਕੇ ਬਾਈ ਨਾਲ।
ਖਾਓ ਪੀਓ ਐਸ਼ ਕਰੋ। ਇਹ ਬਾਹਰੋਂ ਆਈ ਆ, ਪਰ ਦੱਸਣਾ ਨਹੀਂ ਆਪਾਂ, ਸ਼ੋਅ ਆਫ ਨਹੀਂ ਕਰਨਾ।
ਇਨਰ ਨਹੀਂ ਪਾਉਣਾ ਬਸ ਥੱਲੇ, ਇਹਨਾਂ ਨਹੀਂ ਪਾਣਾ ਥੱਲੇ।
ਥੱਲੇ ਪਜਾਮੇ ਨਹੀਂ ਪਾਉਣਾ, ਇਨਰ ਨਹੀਂ ਪਾਉਣਾ, ਇਹਦਾ ਠੰਡ ਸੀ ਤਾਂ ਪਾ ਲਈ।
ਤੇ ਬਾਈ ਵਰਗਾ ਚੈਨਲ ਸਬਸਕ੍ਰਾਈਬ ਕਰ ਦਿਓ ਯਾਰ, ਤੇ ਇਹੋ ਜਿਹੀ ਵੀਡੀਓ ਆਪਾਂ ਲਿਆਉਂਦੇ ਰਵਾਂਗੇ, ਤਾਂ ਸਾਰੇ ਜਣੇ ਜਰੂਰ ਪਿਆਰ ਦਿਖਾਇਓ।